ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਪਿਆਰ ਭਰੀ ਨਮਨ। ਦੋਸਤੋ, ਜਿਵੇਂ ਗੱਲ ਕਰੀਏ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਆਪਾਂ ਇਸ ਵੇਲੇ ਲੋਕਾਂ ਦੇ ਕਮੈਂਟ ਲੈਣ ਵਾਸਤੇ ਪਬਲਿਕ ਰਿਵਿਊ, ਜੇ ਗੱਲ ਕਰੀਏ ਪਬਲਿਕ ਨੂੰ ਕਿਹੜੀ ਪਾਰਟੀ ਪਸੰਦ ਹੈ ਤੇ ਕਿਹੜੀ ਪਾਰਟੀ ਅੱਗੇ ਜਾਊਗੀ, ਤੇ ਵਿਕਾਸ ਨਾਲ ਰਿਲੇਟਡ ਵੀ ਗੱਲਾਂ ਕਰਾਂਗੇ ਸ਼ਹਿਰ ਵਾਸੀਆਂ ਨਾਲ। ਸ਼ਹਿਰ ਵਾਸੀ ਸਾਡੇ ਨਾਲ ਮੌਜੂਦ ਨੇ ਇਸ ਵੇਲੇ। ਇਹ ਗੱਲ ਕਰੀਏ ਤਾਂ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਵਿੱਚ ਇੱਕ ਅਖਬਾਰ ਵਿਕਰੇਤਾ ਨੇ ਮਲਹੋਤਰਾ ਨਿਊਜ਼ ਏਜੰਸੀ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਕੁਮਾਰ ਜੀ।
ਹਾਂਜੀ, ਤੇ ਅੱਜ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਆਪਣਾ ਚੋਣ ਪ੍ਰਚਾਰ ਤੇਜ਼ ਕਰ ਰਹੇ ਨੇ, ਤੇ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕੋਟਕਪੂਰਾ ਅੰਦਰ ਕਿਸ ਤਰ੍ਹਾਂ ਦੀ ਮਤਲਬ ਗੱਲਬਾਤ ਹੈ?
ਇੱਕ ਤਾਂ ਕੋਟਕਪੂਰਾ ਦੇ ਅੰਦਰ ਹਰ ਵਾਰੀ ਬਾਹਰਲਾ ਉਮੀਦਵਾਰ ਪੇਸ਼ ਕਰਤਾ ਜਾ ਰਿਹਾ ਹਰੇਕ ਪਾਰਟੀ ਵੱਲੋਂ। ਇਹਨਾਂ ਨੂੰ ਕੋਈ ਇੱਥੇ ਫਰੀਦਕੋਟ ਲੋਕ ਸਭਾ ਵਿੱਚੋਂ ਫਰੀਦਕੋਟ ਦਾ ਕੋਈ ਉਮੀਦਵਾਰ ਨਹੀਂ ਲੱਗਦਾ, ਜਾਂ ਜਿਹੜੇ ਪੁਰਾਣੇ ਵਰਕਰ ਆ ਉਹ ਕੰਮ ਨਹੀਂ ਕਰ ਨਹੀਂ। ਇਹ ਤਾਂ ਦੂਜੀ ਗੱਲ ਹੈ, ਜਦੋਂ ਕੋਈ ਬਾਹਰ ਦਾ ਉਮੀਦਵਾਰ ਹੁੰਦਾ ਉਸ ਏਰੀਏ ਦੇ ਬਾਰੇ ਦਾ ਉਹਨੂੰ ਕੋਈ ਨੌਲੇਜ ਨਹੀਂ ਹੋਣੀ, ਜਿਸ ਕਰਕੇ ਕੋਈ ਇੰਡਸਟਰੀ ਨਹੀਂ ਆ ਰਹੀ ਆਪਣੇ ਇੱਥੋਂ, ਸਗੋਂ ਇੰਡਸਟਰੀਆਂ ਬਾਹਰ ਜਾ ਰਹੀਆਂ ਫਰੀਦਕੋਟ ਜ਼ਿਲ੍ਹੇ ਤੋਂ, ਜਿਸ ਕਰਕੇ ਬੇਰੁਜ਼ਗਾਰੀ ਵੱਧ ਰਹੀ ਹੈ ਤੇ ਪਬਲਿਕ ਪਰੇਸ਼ਾਨ ਹੈ ਇਸ ਗੱਲ ਤੋਂ। ਤੇ ਸਾਰੀਆਂ ਪਾਰਟੀਆਂ ਨੂੰ ਇਹੀ ਵਜ੍ਹਾ ਹੁੰਦਾ ਵੀ ਆਪਣਾ ਇੱਥੋਂ ਲੋਕਲ ਉਮੀਦਵਾਰ ਦੇ ਦੇ, ਜਦੋਂ ਬੰਦਾ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ ਤੇ ਉਹਨੂੰ ਇਸ ਇਲਾਕੇ ਦੀ ਜਾਣਕਾਰੀ ਹੋਵੇ ਵੀ ਕਿਹੜੀ ਆਪਾਂ ਨੂੰ ਕਮੀ ਪੇਸ਼ੀ ਆ ਰਹੀ ਹੈ, ਉਸ ਨੂੰ ਦੂਰ ਕੀਤਾ ਜਾਵੇ, ਕੋਈ ਇੰਡਸਟਰੀ ਲਾਈ ਜਾਵੇ, ਕੋਈ ਮੈਡੀਕਲ ਵੱਡਾ ਹਸਪਤਾਲ ਲਿਆਇਆ ਜਾਵੇ ਉੱਥੋਂ, ਕੋਈ ਐਮਸ ਵਰਗਾ ਹਸਪਤਾਲ ਫਰੀਦਕੋਟ ਡਿਸਟ੍ਰਿਕਟ ਵਿੱਚੋਂ ਲਿਆਏ ਜਾ ਸਕਦੇ ਨੇ।
ਜਿਵੇਂ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਵੀ ਬਾਹਰਲਾ ਉਮੀਦਵਾਰ ਵੀ, ਇਹ ਆਪਾਂ ਜੇ ਇਹ ਇਸ ਚੋਣਾਂ 'ਚ ਵੇਖਿਆ ਜਾ ਰਿਹਾ ਕਿ ਪਿਛਲੇ ਵੀ ਚੋਣਾਂ 'ਚ?
ਪਿਛਲੇ ਲੋਕ ਸਭਾ ਚੋਣਾਂ ਵਿੱਚ ਵੀ ਦੇਖ ਰਹੇ ਹਾਂ ਆਪਾਂ, ਵਿਧਾਨ ਸਭਾ ਚੋਣਾਂ ਵਿੱਚ ਵੀ ਦੇਖ ਰਹੇ ਹਾਂ, ਕੋਟਕਪੂਰੇ ਦੇ ਖਾਸ ਤੌਰ ਤੇ ਬਾਹਰ ਦੇ ਉਮੀਦਵਾਰ ਹੀ ਖੜੇ ਹੁੰਦੇ ਨੇ ਜ਼ਿਆਦਾਤਰ ਇਲਾਕੇ ਤੋਂ। ਅੱਜ ਤੋਂ ਨਹੀਂ, ਇਹ 30 35 ਸਾਲ 40 ਸਾਲ ਤੋਂ ਇਹੀ ਗੱਲ ਆ ਰਿਹਾ।
ਕਿ ਕੋਟਕਪੂਰੇ ਅੰਦਰ ਜਾਂ ਹਲਕਾ ਫਰੀਦਕੋਟ ਅੰਦਰ ਅਜਿਹਾ ਕੋਈ ਵੀ ਉਮੀਦਵਾਰ ਪਾਰਟੀ ਨੂੰ ਕੋਈ ਚੰਗਾ ਨਹੀਂ ਜਿਹੜਾ ਮਤਲਬ ਖੜਾਇਆ ਜਾ ਸਕਦਾ?
ਇਹੀ ਤਾਂ ਪਾਰਟੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਹਰੇਕ ਪਾਰਟੀ ਵਾਲਾ ਬਾਹਰੋਂ ਉਮੀਦਵਾਰ ਕਿਉਂ ਲਿਆ ਕੇ ਖੜਾ ਕਰਦੇ ਨੇ? ਇੱਥੇ ਜਿਹੜੇ ਵਰਕਰ ਹੁੰਦੇ ਉਹਨਾਂ ਨੂੰ ਕੋਈ ਇਤਬਾਰ ਨਹੀਂਗਾ, ਕਿਉਂ ਵਿਕਾਊ ਉਹਨਾਂ ਨੂੰ ਲੱਗਦੇ ਨੇ?
ਜੇ ਆਪਾਂ ਪਾਰਟੀ ਦੀ ਗੱਲ ਕਰੀਏ ਤਾਂ ਇਸ ਵੇਲੇ ਕੋਟਕਪੂਰਾ ਹਲਕੇ ਅੰਦਰ ਕਿਹੜੀ ਪਾਰਟੀ ਦਾ ਜਿਹੜਾ ਅੱਗੇ ਜਾ ਰਿਹਾ ਨਾਮ?
ਹਜੇ ਕਿਸੇ ਦਾ ਨਹੀਂਗਾ, ਕਿਉਂਕਿ ਜਿੰਨਾ ਦਾ ਚੋਣ ਪ੍ਰਚਾਰ ਆਪਣੀ ਲੈਵਲ ਤੇ ਨਹੀਂ ਆ ਰਿਹਾ ਜਾਂ ਕੋਈ ਦਫ਼ਤਰ ਵਗੈਰਾ ਖੁੱਲਣਗੇ, ਉਸ ਤੋਂ ਬਾਅਦ ਜੋ ਚੋਣ ਪ੍ਰਚਾਰ ਸ਼ੁਰੂ ਹੋਊਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ। ਇਹ ਸਾਰੀਆਂ ਬਰਾਬਰ ਹੀ ਇੱਕ ਹਿਸਾਬ ਨਾਲ।
ਤੁਸੀਂ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ?
ਆਪਣੇ ਲਈ ਸਾਰੀਆਂ ਪਾਰਟੀਆਂ ਬਰਾਬਰ ਆ, ਆਪਾਂ ਕਿਸੇ ਪਾਰਟੀ ਨੂੰ ਨਹੀਂ ਪਸੰਦ ਕਰਦੇ, ਸਾਰੀਆਂ ਪਾਰਟੀਆਂ ਨੂੰ ਪਸੰਦ ਵੀ ਹੈ ਤੇ ਨਾ ਪਸੰਦ ਵੀ ਆਪਣੇ ਲਈ ਹੈ। ਜਿਹੜਾ ਆਪਣਾ ਕੰਮ ਕਰੇ, ਆਪਣੇ ਇਲਾਕੇ ਦਾ ਕੰਮ ਕਰੂਗਾ, ਉਹ ਪਾਰਟੀ ਆਪਣੇ ਲਈ ਵਧੀਆ।
ਜੇਕਰ ਆਪਾਂ ਗੱਲ ਕਰੀਏ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਜਿਹੜਾ ਕੋਟਕਪੂਰਾ ਹਲਕਾ ਵੀ ਪੈਂਦਾ, ਜੇਕਰ ਆਪਾਂ ਇਹਨਾਂ ਦੋਨਾਂ ਦੀ ਗੱਲ ਕਰੀਏ ਵੀ ਇੱਥੇ ਪਹਿਲਾਂ ਕਿੰਨਾ ਕੁ ਵਿਕਾਸ ਹੋਇਆ ਜਿਹੜੀ ਪਾਰਟੀ ਜਿੱਤੀ ਹੈ, ਤੇ ਹੁਣ ਜਿਹੜੀ ਪਾਰਟੀ ਜਿੱਤੂਗੀ ਲੋਕ ਸਭਾ ਚੋਣਾਂ ਤੋਂ ਬਾਅਦ, ਉਹਨਾਂ ਤੋਂ ਤੁਸੀਂ ਵਿਕਾਸ ਦੀ ਕਿੰਨੀ ਕੁ ਉਮੀਦ ਰੱਖਦੇ ਹੋ?
ਵਿਕਾਸ ਤਾਂ ਹਰੇਕ ਪਾਰਟੀ ਆਪਣੇ ਹਿਸਾਬ ਨਾਲ ਕਰਦੀ ਹੈ, ਪਰ ਜਿਹੜੀ ਐਕਟਿਵ ਪਾਰਟੀ ਆ ਰਹੀ ਹੈ, ਉਸ ਹਿਸਾਬ ਨਾਲ ਇੰਡਸਟਰੀ ਜਿਹੜੀ ਕਹਿ ਰਹੇ ਸੀ, ਇੰਡਸਟਰੀ ਆਪਣੇ ਸ਼ਹਿਰ 'ਚ ਕੋਈ ਨਹੀਂ ਆਈ ਕੋਟਕਪੂਰਾ 'ਚ, ਨਾ ਕੋਈ ਮੈਡੀਕਲ ਵੱਡਾ ਹਸਪਤਾਲ ਖੁੱਲ੍ਹ ਰਿਹਾ। ਜਦ ਕਿ ਆਪਾਂ ਦੇਖ ਰਹੇ ਹਾਂ ਜਿਹੜੇ ਕਦੇ ਕਿਸੇ ਸਰਕਾਰ ਦੇ ਟਾਈਮ ਦੇ ਸਾਂਝ ਕੇਂਦਰ, ਸੁਵਿਧਾ ਕੇਂਦਰ ਵਗੈਰਾ ਲੋਕਾਂ ਲਈ ਫਾਇਦੇਮੰਦ ਸੀਗੇ, ਲੋਕੀ ਇੱਥੇ ਬੰਦੇ ਉੱਥੇ, ਉਹ ਵੀ ਅੱਜ ਕੱਲ੍ਹ ਬੰਦ ਹੋ ਰਹੇ ਆ। ਫਿਰ ਅਸੀਂ ਦੇਖ ਰਹੇ ਹਾਂ ਅੱਗੇ ਕਿਸੇ ਸਰਕਾਰ ਨੇ ਕਿਸੇ ਟਾਈਮ ਆਪਾਂ ਨੂੰ ਵਾਟਰ ਫਿਲਟਰ ਦਾ ਬਹੁਤ ਸੁਵਿਧਾ ਦਿੱਤੀ ਹੋਈ ਸੀਗੀ, ਜਿਹੜੀ ਅੱਜ ਕੱਲ੍ਹ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਆ ਰਹੀ ਹੈ। ਉਹ ਗਲੀ ਗਲੀ, ਹਰੇਕ ਗਲੀ ਗਲੀ ਪਾਣੀ ਵਾਲੇ ਫਿਰ ਰਹੇ ਨੇ। ਉਹ ਗੌਰਮੈਂਟ ਦੇ ਅੰਦਰ ਕੀਤਾ ਜਾਵੇ, ਜੇ ਆਮ ਲੋਕਾਂ ਦੇ ਘਰੇ ਵਾਟਰ ਫਿਲਟਰ ਦਾ ਪਾਣੀ ਸਾਫ਼ ਕੀਤਾ ਜਾਵੇ, ਉਸ ਬਾਰੇ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਮਹੀਨਾ ਡੇਢ ਮਹੀਨੇ ਤੋਂ ਮੈਂ ਇੱਥੇ ਦੇਖ ਰਿਹਾ ਵੀ ਆਪਣੇ ਸ਼ਹਿਰ 'ਚ ਵਾਟਰ ਬਾਕਸ ਦਾ ਪਾਣੀ ਨਹੀਂ ਆ ਰਿਹਾ।
ਹੋਰ ਇਸ ਤੋਂ ਇਲਾਵਾ ਕੋਈ?
ਹੋਰ ਹੈਗੇ ਜੀ, ਇੰਡਸਟਰੀ ਏਰੀਆ ਆਏ, ਨੌਕਰੀ ਤੇ ਇੱਥੋਂ ਜਿਹੜੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ। ਅਸੀਂ ਇਸ ਬਾਰੇ ਵੀ ਸੋਚਦੇ ਹਾਂ ਵੀ ਰੋਜ਼ਗਾਰ ਇੱਥੋਂ ਬਾਹਰ ਜਾ ਰਹੇ ਨੇ। ਬਾਹਰ ਜਾਣ ਦਾ ਕਾਰਨ ਇਹੀ ਹੈ ਵੀ ਆਪਾਂ ਨੂੰ ਇੱਥੇ ਰੋਜ਼ਗਾਰ ਨਹੀਂ ਮਿਲ ਰਿਹਾ। ਜੇ ਆਪਾਂ ਨੂੰ ਇਸੇ ਸ਼ਹਿਰ 'ਚ ਰੋਜ਼ਗਾਰ ਮਿਲੇ, ਆਪਾਂ ਕਿਉਂ ਬਾਹਰ ਜਾਈਏ? ਮਾਂ ਪਿਓ ਨੂੰ ਛੱਡ ਕੇ ਜਾਂ ਆਪਣੇ ਫੈਮਿਲੀ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ ਬਾਹਰ, ਪਰ ਮਜਬੂਰੀ ਹੋ ਜਾਂਦੀ ਹੈ ਲੋਕਾਂ ਦੀ। ਇਸ ਬਾਰੇ ਇਹੀ ਕਹਿ ਰਿਹਾ ਵੀ ਇੱਥੇ ਕੋਈ ਇੰਡਸਟਰੀ ਵਧੀਆ ਲਿਆਈ ਜਾਵੇ ਤੇ ਹਰੇਕ ਬੱਚੇ ਨੂੰ ਇੱਥੇ ਰੋਜ਼ਗਾਰ ਮਿਲੇ। ਸਰਕਾਰ ਤੋਂ ਇਹੀ ਆਸ ਕਰਦੇ ਹਾਂ, ਆਉਣ ਵਾਲੀ ਤੋਂ, ਮੌਜੂਦਾ ਤੋਂ।
ਠੀਕ ਹੈ ਜੀ। ਸਾਡੇ ਨਾਲ ਇੱਥੇ ਹੋਰ ਸ਼ਹਿਰ ਵਾਸੀ ਦੁਕਾਨਦਾਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਪਾਰਟੀ ਦੇ ਜਿਹੜੇ ਚੋਣ ਪ੍ਰਚਾਰ ਕਰਦੇ ਆ ਉਮੀਦਵਾਰ ਤੇ ਕਿਹੜਾ ਉਮੀਦਵਾਰ ਇੱਥੇ ਆ ਸਕਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਨੋਦ ਹੈ ਜੀ।
ਤੇ ਲੋਕ ਸਭਾ ਚੋਣਾਂ ਜਿਹੜੀਆਂ ਨਜ਼ਰ ਨੇੜੇ ਆ ਰਹੀਆਂ ਨੇ ਤੇ ਵੱਖ-ਵੱਖ ਉਮੀਦਵਾਰ ਆਪਣੇ ਹਲਕੇ ਅੰਦਰ ਚੋਣ ਪ੍ਰਚਾਰ ਕਰਦੇ ਵੇਖੇ ਜਾ ਰਹੇ ਨੇ, ਤੇ ਤੁਹਾਨੂੰ ਕਿਹੜੀ ਪਾਰਟੀ ਤੋਂ ਆਸ ਹੈ ਜੀ?
ਮੈਨੂੰ ਤਾਂ ਇਹ ਵਿੱਚ ਵਿਚਾਲੇ ਹੀ ਹੈ, ਇਹ ਤਾਂ ਕੁਝ ਕਹਿ ਨਹੀਂ ਸਕਦੇ ਗੇ। ਜੇ ਇਹ ਤਾਂ ਆਉਣ ਤੇ ਬਾਅਦ ਹੀ ਪਤਾ ਲੱਗੂਗਾ ਕਿਹੜਾ ਹੀ ਆ ਗਏ। ਕੁੱਲ ਮਿਲਾ ਕੇ ਮੋਦੀ ਸਰਕਾਰ ਨੇ ਵੀ ਆਪਾਂ ਉਹਦੇ ਵਾਸਤੇ ਕਰੀਏ ਤਾਂ ਬਹੁਤ ਵਧੀਆ ਕੰਮ ਕੀਤੇ ਹੈਗੇ, ਆਮ ਪਾਰਟੀ ਨੇ ਵੀ ਵਧੀਆ ਕੰਮ ਕੀਤੇ ਹੈਗੇ। ਐਮਪੀ ਦੇ ਇਲੈਕਸ਼ਨ ਹੈਗੇ ਆ ਜੀ, ਇਹ ਤੁਹਾਨੂੰ ਪਤਾ ਹੀ ਹੈ ਐਮਪੀ ਦੇ ਇਲੈਕਸ਼ਨ ਦਾ। ਐਮਪੀ ਦੇ ਇਲੈਕਸ਼ਨ ਮਤਲਬ ਸਾਰੇ ਦੁਨੀਆ ਵਾਸਤੇ, ਮਤਲਬ ਸ਼ਹਿਰਾਂ ਵਾਸਤੇ ਵਧੀਆ, ਜਿਹੜਾ ਵੀ ਐਮਪੀ ਚੁਣਾਂਗੇ ਉੱਥੇ ਸੰਸਦ 'ਚ ਬੋਲੇ ਜਾ ਕੇ, ਆਪਣੇ ਹਿੱਤਾਂ ਦੀ ਰਾਖੀ ਰੱਖੇ। ਨਸ਼ਾ ਬਹੁਤ ਫੈਲ ਰਿਹਾ ਹੈਗਾ, ਇਹ ਕਿਸੇ ਸਰਕਾਰ ਤੋਂ ਨਹੀਂ ਠੱਲ ਪਿਆ।
ਇਸ ਤੋਂ ਪਹਿਲਾਂ ਜਿਹੜੀ ਪਾਰਟੀ ਸੀਗੀ ਜਿੱਤੀ, ਉਹਨਾਂ ਨੇ ਕੋਟਕਪੂਰਾ ਸ਼ਹਿਰ ਅੰਦਰ ਕੀ ਵਿਕਾਸ ਕੀਤਾ?
ਵਿਕਾਸ ਤਾਂ ਮਤਲਬ ਸਾਰੇ ਹੀ ਕਰਦੇ ਆ। ਹੁਣ ਪਾਰਕ ਦਾ ਵੇਖੋ ਜੀ, ਕਿਵੇਂ ਬੁਰਾ ਹਾਲ ਹੋਇਆ ਪਿਆ ਪਾਰਕ ਦੇ। ਕਮੇਟੀ ਅੱਗੋਂ ਲੰਘੀਏ ਤਾਂ ਪੈਸੇ ਕੁਛ ਨਹੀਂ ਲੱਗਦੇ, ਪਾਰਕ 'ਚ ਪੈਸੇ ਲੱਗ ਰਹੇ ਹੈਗੇ ਆ, ਜਾਂ ਮਤਲਬ ਕੋਈ ਹੱਲ ਕਰਨੇ ਚਾਹੀਦੇ। ਦੁਆਰਿਆਂ ਦੇ ਰੋਡ ਦਾ ਬੜਾ ਬੁਰਾ ਹਾਲ ਹੋਇਆ ਪਿਆ ਜੀ ਸਾਰਾ। ਮਤਲਬ ਆਉਣ ਵਾਲੇ ਫੰਡ ਆਏ ਪਏ ਆ, ਕੋਈ ਪਤਾ ਨਹੀਂ ਇੱਥੋਂ ਦੀ ਮਾਰਕੀਟ ਕਮੇਟੀ ਹੈਗੀ ਹੈ ਕਾਂਗਰਸ ਦੀ ਵੀ, ਉਹ ਆਪਸ ਹੀ ਨਹੀਂ ਇਹਨਾਂ ਦੇ ਵਿਚਾਰ ਮਿਲਦੇ ਪਏ ਜੀ। ਹੁਣ ਦੱਸੋ ਕੀ ਕਰੀਏ? ਲਾਂਘਾ ਟੱਪਾ ਇੰਨਾ ਔਖਾ ਹੋਇਆ ਪਿਆ, ਸ਼ਹਿਰ 'ਚ ਕੰਮ ਰਹੇ ਨਹੀਂ ਗਏ ਜੀ, ਮੋਲਾਂ 'ਚ ਜਾ ਰਹੇ ਆ, ਦੁਨੀਆ ਬਾਹਰ ਜਾ ਰਹੀ ਹੈ ਜੀ। ਸਰਕਾਰਾਂ ਦੀ ਕਮੀਆਂ ਕਰਕੇ ਹੀ ਜਾ ਰਹੇ ਆ ਆਪਣੇ।
ਕਿੰਨੀਆਂ ਮਤਲਬ ਆਪਣੇ ਇੰਡੀਆ 'ਚ ਕਿਹੜਾ ਕੰਮ ਹੈ ਨਹੀਂ ਜੀ। ਇੱਥੇ ਬੇਰੁਜ਼ਗਾਰੀ ਬਾਹਲੀ ਹੈ, ਨਾ ਕੋਈ ਇੱਥੇ ਦਵਾਈ ਦਾ ਉਹ ਤੁਹਾਨੂੰ ਵੀ ਪਤਾ ਪ੍ਰਿੰਟ ਰੇਟ ਤੋਂ ਵੱਧ ਦਵਾਈਆਂ ਵਿਕ ਰਹੀਆਂ ਹੋਈਆਂ, ਹੱਲ ਹੀ ਕੋਈ ਨਹੀਂ ਜੀ, ਨਾ ਤਾਂ ਕੋਈ ਦਵਾਈ ਨਾ ਐਜੂਕੇਸ਼ਨ। ਐਜੂਕੇਸ਼ਨ ਕਿੰਨੀ ਮਹਿੰਗੀ ਹੋਈ ਪਈ ਹੈ, ਕੋਈ ਪੁੱਛਣ ਵਾਲਾ ਹੀ ਨਹੀਂ ਆ। ਇਹ ਕਹਿੰਦੇ ਸੀ ਐਜੂਕੇਸ਼ਨ ਅਸੀਂ ਠੱਲ ਪਾਵਾਂਗੇ, ਉਹੀ ਡਬਲ ਡਬਲ 6 ਮਹੀਨਿਆਂ 'ਚ ਵਰਦੀਆਂ ਬਦਲ ਦਿੰਦੇ ਆ। ਹਾਲਾਂਕਿ ਮੇਰੇ ਬੱਚੇ ਪੜ੍ਹ ਚੁੱਕੇ ਆ, ਪਰ ਫੇਰ ਵੀ ਇਹ ਗੱਲ ਕਹਿ ਰਹੇ ਵੀ ਇਹਨਾਂ ਗੌਰ ਕਿਉਂ ਨਹੀਂ ਕਰਦੇ ਪਏ? ਸਰਕਾਰ ਨੂੰ ਚਾਹੀਦਾ ਹੈ ਮੈਡੀਕਲ ਸੁਵਿਧਾ ਪ੍ਰਿੰਟ ਰੇਟ ਤੋਂ ਦਵਾਈਆਂ ਤੋਂ ਤੁਸੀਂ ਵੀ ਜਾਣੂ ਹੋ ਇਸ ਤੇ ਜਿਹੜੀ 10 ਰੁਪਏ ਦੀ ਦਵਾਈ ਹੈ 100-100 ਰੁਪਏ ਪੱਤਾ ਲਿਖਿਆ ਗਿਆ। ਜਿਹੜੀ ਐਜੂਕੇਸ਼ਨ ਫੀਸ ਹੈ ਉਹ ਸਰਕਾਰੀ ਰੇਟਾਂ ਤੇ ਹੋਣੀ ਚਾਹੀਦੀ ਹੈ। ਇੱਥੇ 60-60 ਹਜ਼ਾਰ ਰੁਪਇਆ ਤਨਖਾਹ ਲੈਂਦਾ, ਉਹ ਸਕੂਲੇ ਬੱਚਾ ਨਹੀਂ ਲਾਂਦਾ, ਜਿਹੜਾ 5-5 ਹਜ਼ਾਰ ਰੁਪਇਆ ਲੈਂਦਾ ਉੱਥੇ ਬੱਚੇ ਐਡਮਿਸ਼ਨ ਕਰਾਈਏ, ਕਿੰਨੀਆਂ ਕਿੰਨੀਆਂ ਫੀਸਾਂ ਹੈ। ਬਹੁਤ ਇਹਨਾਂ ਤੇ ਗੌਰ ਕਰਨੀ ਚਾਹੀਦੀ ਹੈ, ਕੋਈ ਵੀ ਆ ਜਾਏ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਇਹਨਾਂ ਤੇ। ਦਵਾਈਆਂ ਦਾ ਖਰਚੇ ਬਹੁਤ ਹੈ, ਕੋਈ ਮੈਡੀਕਲ ਵਾਲਾ ਕਰੋੜਾਂ ਕਰੋੜਾਂ ਅਰਬਾਂ ਅਰਬਾਂ ਰੁਪਈਆ ਬਣਾਈ ਜਾਂਦਾ, ਕੋਈ ਪੁੱਛਦਾ ਹੀ ਨਹੀਂ ਜੀ।
ਹੁਣ ਜੇਕਰ ਆਪਾਂ ਗੱਲ ਕਰੀਏ ਵੀ ਕੋਟਕਪੂਰਾ ਅੰਦਰ ਜਿਹੜੀਆਂ ਚੋਣਾਂ ਆ ਰਹੀਆਂ ਨੇ, ਤੇ ਇਸ ਵਿੱਚ ਜਿਹੜਾ ਇਹ ਚੋਣਾਂ ਵਿੱਚ ਤੁਸੀਂ ਕਿਸ ਪਾਰਟੀ ਨੂੰ ਜਿਤਾਉਣਾ ਪਸੰਦ ਕਰੋਗੇ ਤੇ ਉਹਨਾਂ ਤੋਂ ਕੋਟਕਪੂਰਾ ਸ਼ਹਿਰ ਦੇ ਕਿਹੜੇ ਕਿਹੜੇ ਵਿਕਾਸ ਦੀ?
ਅਸੀਂ ਉਸ ਪਾਰਟੀ ਨੂੰ ਪਸੰਦ ਕਰਾਂਗੇ ਐਮਪੀ ਉੱਥੇ ਜਾ ਕੇ ਜਿਹੜਾ ਵੀ ਕੋਈ ਚੁਣਿਆ ਗਿਆ ਉੱਥੇ ਜਾ ਕੇ ਮੈਡੀਸਨ ਤੇ ਜਾਂ ਮਤਲਬ ਆਹ ਸਕੂਲ ਐਜੂਕੇਸ਼ਨ, ਮਤਲਬ ਜਿਹੜੇ ਕਿ ਨਜਾਇਜ਼ ਧੱਕਾ ਕਰ ਰਹੇ ਆ ਉਹਨਾਂ ਨੂੰ ਮਤਲਬ ਮੁੱਦਾ ਉਠਾਵੇ ਵੀ ਇਹ ਦਵਾਈਆਂ ਨਾ ਬਹੁਤ ਹੀ ਨਜਾਇਜ਼ ਪ੍ਰਿੰਟ ਦੇ ਦਿਆ, ਕੋਈ ਗੌਰ ਹੀ ਨਹੀਂ ਕਰਦਾ, ਨਾ ਆਉਣ ਵਾਲੀਆਂ ਸਰਕਾਰਾਂ ਨੇ ਕੀਤੀ, ਨਾ ਪਿਛਲੀਆਂ ਸਰਕਾਰਾਂ ਨੇ ਕੀਤੀ। ਨਸ਼ਾ ਸ਼ਰੇਆਮ ਵਿਕ ਰਿਹਾ ਦਵਾਈਆਂ ਦੀ ਦੁਕਾਨਾਂ ਤੇ। ਮੇਰੇ ਕੋਲ ਆਉਂਦਾ ਕਈ ਗੋਲੀਆਂ ਖਾਈ ਜਾਂਦੇ, ਇੰਨੀਆਂ 10-10 ਗੋਲੀਆਂ ਇਹਨਾਂ ਨਾਲ ਪਾਣੀ ਮਿਲ ਰਹੀਆਂ, ਸ਼ਰੇਆਮ ਮਿਲ ਰਹੀਆਂ, ਸ਼ਰੇਆਮ ਮਿਲ ਰਹੀਆਂ ਮੈਡੀਸਨ ਦੀਆਂ ਦੁਕਾਨਾਂ। ਅਗਲੇ ਕਹਿੰਦੇ ਅਸੀਂ ਉਹ ਰੋਕਤਾ, ਨਸ਼ਾ ਮੁਕਤ ਰੋਕਤਾ। ਮੋਬਾਈਲ ਫੋਨ ਉਂਝ ਹੀ ਸ਼ਰੇਆਮ ਖੋਏ ਜਾ ਰਹੇ ਆ। ਹਜੇ ਕਹਿੰਦੇ ਅਸੀਂ ਕਿਸੇ ਸਰਕਾਰ ਦੀ ਗੱਲ ਲੈ ਲਓ, ਆਉਣ ਵਾਲੇ ਪਹਿਲਾਂ ਵੀ ਇਹੀ ਹਾਲ ਸੀ, ਹੁਣ ਉਸ ਤੋਂ ਵੀ ਇਹੀ ਹਾਲ।
ਇਹ ਸਭ ਚੀਜ਼ਾਂ ਜਿਹੜੀਆਂ ਮਤਲਬ ਜਿਹੜੇ ਕੋਈ ਉਮੀਦਵਾਰ ਜਿੱਤੂਗਾ ਉਹਨਾਂ ਤੋਂ ਇਹ ਬੰਦ ਹੋਣੀ ਚਾਹੀਦੀ।
ਜਿਵੇਂ ਕਹਿ ਰਹੇ ਬੰਦ ਹੋਣੀਆਂ ਚਾਹੀਦੀਆਂ। ਪਹਿਲੀ ਗੱਲ ਮੈਡੀਕਲ ਤੇ ਉਹ ਸਕੂਲਾਂ ਦੀਆਂ ਬਹੁਤ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਗਾ। ਇਹੀ ਤਾਂ ਕਿਹੜਾ ਵੀ ਕੈਂਡੀਡੇਟ ਆਊਗਾ ਇਹੀ ਇਹੀ ਮੁੱਦਾ ਰੱਖਾਂਗੇ।
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਇਸ ਵੇਲੇ ਅਸੀਂ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਕ ਵਿਖੇ ਮੌਜੂਦ ਹਾਂ। ਲੋਕ ਸਭਾ ਚੋਣਾਂ ਨੂੰ ਲੈ ਕੇ ਅਸੀਂ ਗੱਲਬਾਤ ਕਰਦੇ ਸ਼ਹਿਰ ਵਾਸੀਆਂ ਨਾਲ ਤੇ ਉਹਨਾਂ ਦੀ ਪਬਲਿਕ ਦੇ ਰਿਵਿਊ ਲੈਂਦੇ ਹਾਂ ਆਪਾਂ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਕ 'ਚ ਇੱਕ ਆਟੋ ਡਰਾਈਵਰ ਨੇ, ਤੇ ਜੋ ਇੱਕ ਦਿਹਾੜੀ ਕਰਦੇ ਨੇ, ਆਟੋ ਚਲਾਉਂਦੇ ਨੇ ਤੇ ਨਾਲ ਹੈਂਡੀਕੈਪਟ ਵੀ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਰਮਜੀਤ ਸਿੰਘ ਹੈ ਜੀ ਮੈਂ।
ਸਰ, ਕੀ ਨਾਮ ਹੈ ਤੁਹਾਡਾ? ਤੇ ਆਪਣਾ ਪੂਰਾ ਮਤਲਬ ਡਿਟੇਲ ਦੱਸ ਦਿਓ ਆਪਣੀ ਜਿਹੜੀ।
ਕਰਮਜੀਤ ਸਿੰਘ ਹੈ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ, ਬੱਤੀਆਂ ਵਾਲੇ ਚੌਂਕ 'ਚ ਕੋਟਕਪੂਰੇ ਮੈਂ ਇਹ ਈ ਰਿਕਸ਼ਾ ਚਲਾਉਣਾ ਜੀ ਤੇ ਉਹਦੇ ਨਾਲ ਮਜ਼ਦੂਰੀ ਕਰਕੇ ਦਿਹਾੜੀ ਬਣਾਉਣਾ।
ਮਤਲਬ ਆਪਾਂ ਗੱਲ ਕਰੀਏ ਵੀ ਇੱਥੇ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਵੱਖ-ਵੱਖ ਪਾਰਟੀ ਦੇ ਆਪਣੇ ਉਮੀਦਵਾਰ ਜਿਹੜੇ ਆਪਣੇ ਹਲਕੇ ਅੰਦਰ ਜਾ ਕੇ ਆਪਣਾ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਤੇ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਤੁਹਾਡੇ ਹਲਕੇ ਕੋਟਕਪੂਰੇ ਵਿੱਚ ਕਿਸ ਤਰ੍ਹਾਂ ਕਿਹੜੀ ਪਾਰਟੀ ਮਤਲਬ ਅੱਗੇ ਜਾ ਰਹੀ ਹੈ?
ਪਾਰਟੀ ਦੇ ਜੀ ਸਾਰੀਆਂ ਪਾਰਟੀਆਂ ਹੀ ਇੱਕ ਦੂਜੇ ਨੂੰ ਕਹੀ ਜਾਂਦੇ ਆ, ਫੋਲੋ ਕਰਦੇ ਆ ਲੋਕ, ਪਰ ਪਾਰਟੀ ਨੂੰ ਅਸੀਂ ਉਸੇ ਨੂੰ ਵੋਟ ਪਾਵਾਂਗੇ ਨਾ ਜੀ ਜਿਹੜਾ ਵਿਕਾਸ ਕਰੂਗੀ ਵਧੀਆ, ਉਸੇ ਨੂੰ ਜਾਣੀ ਕਿ ਅੱਗੇ ਲੈ ਕੇ ਆਉਣਾ ਚਾਹੁੰਦੇ ਆ ਬੰਦੇ। ਤੇ ਪਰ ਕੋਈ ਮੇਰਾ 2500 ਰੁਪਇਆ ਪੈਨਸ਼ਨ ਹੋਣੀ ਚਾਹੀਦੀ ਹੈ ਜੀ, ਵੀ ਇਹ ਮੈਂ ਤੱਕ ਕਿਸ਼ਤਾਂ ਤੇ ਹੀ ਆ ਮੇਰੇ ਕੋਲ ਆਟੋ, ਮੇਰੀ ਕੋਈ ਸਪੋਰਟ ਨਹੀਂ ਕਰਦਾ। ਤੇ ਮੇਰਾ ਮਕਾਨ ਪਾਸ ਹੋਇਆ ਵਾ, 10 ਸਾਲ ਹੋ ਗਏ, ਤੇ ਮੈਨੂੰ ਪਿੰਡ ਮੱਤਾ ਉਹ ਮੇਰਾ, ਤੇ ਮੈਨੂੰ ਇਹ ਮਿਲਣਾ ਚਾਹੀਦਾ ਜੀ।
ਕਿਹੜੇ ਪਾਸੇ ਜੀ?
ਮੇਰਾ 9872758048 ਮੇਰਾ ਨੰਬਰ ਹੈ ਜੀ, ਕਰਮਜੀਤ ਸਿੰਘ।
ਉਹਨੇ ਜਿਹੜੇ ਹੈਗੇ ਆ ਪਲਾਟ ਬਾਰੇ ਤੇ ਆਪਣੇ ਜਿਹੜੇ ਜਿਹੜੇ ਕੈਂਪ ਲੱਗੇ, ਤੁਸੀਂ ਦੱਸਿਆ ਕੈਂਪ 'ਚ ਉਹ ਕਿਹੜੇ ਬੀਡੀਪੀਓ ਸੀਗੇ ਤੇ ਕਿਹੜੇ ਸਰਪੰਚ ਦਾ ਨਾਮ ਵਗੈਰਾ ਦੱਸ ਦਿਓ ਉਹਨਾਂ ਦਾ।
ਹਾਂਜੀ, ਉਹਦੇ ਜੀ ਸੁਖਦੇਵ ਸਿੰਘ ਸਰਪੰਚ ਸੀਗਾ।
ਤੇ ਬੀਡੀਪੀਓ ਵੀ ਤੁਸੀਂ ਕਹਿ ਰਹੇ ਸੀਗੇ,
ਤੇ ਉਹਨਾਂ ਦਾ ਨਹੀਂ ਮੈਨੂੰ ਪਤਾ ਗਾ ਜੀ ਨਾਂ ਦਾ। ਉਹ ਆਏ ਸੀਗੇ, ਤਹਿਸੀਲਦਾਰ ਸਾਹਿਬ ਵੀ ਸੀਗੇ, ਪਟਵਾਰੀ ਸਾਹਿਬ ਵੀ ਸੀਗੇ, ਪਰ ਉਹਨਾਂ ਦੇ ਨਾਂ ਦਾ ਨਹੀਂ ਪਤਾ ਗਾ ਮੈਨੂੰ।
ਪਹਿਲਾਂ ਜਿਹੜਾ ਕੋਟਕਪੂਰੇ 'ਚ ਵਿਕਾਸ ਹੋਇਆ ਉਹ ਤੇ ਚਾਨਣਾ ਪਾ ਦਿਓ।
ਉਹ ਜ਼ਿਆਦਾ ਤਾਂ ਜਾਣੀ ਕਿ ਅਕਾਲੀ ਦਲ ਨੇ ਕਰਵਾਇਆ ਵਾ ਜੀ, ਅਕਾਲੀ ਦਲ ਸਰਕਾਰ ਨੇ ਹੀ ਕਰਾਇਆ, ਕਾਂਗਰਸ ਨੇ ਨਹੀਂ ਇੰਨਾ ਨਹੀਂ ਕੰਮ ਕਰਵਾਇਆ ਕੋਈ ਵੀ। ਕਿਉਂਕਿ ਹੁਣ ਆਮ ਪਾਰਟੀ ਹੈ, ਉਹਨਾਂ ਨੇ ਵੀ ਨਹੀਂ ਕੋਈ ਇੰਨਾ ਕੰਮ ਨਹੀਂ ਕਰਾਇਆ ਅਕਾਲੀ ਦਲ ਨੇ। ਪਹਿਲੇ ਜਿਵੇਂ ਪੁਲ ਸੜਕਾਂ ਵਗੈਰਾ ਹੋਰ ਆ, ਉਹ ਜਿਹੇ ਕੰਮ ਕਰਵਾਏ ਆ। ਚਾਹੇ ਕਿਤੇ ਉਹ ਕਿਹੜੇ ਗਰੀਬਾਂ ਨੂੰ ਅਨਾਜ ਵੰਡਦੇ ਆ, ਉਹ ਵੀ ਅਕਾਲੀ ਦਲ ਹੀ ਕਰਦੇ ਆ। ਖੈਰ ਉਹਨਾਂ ਨੂੰ ਵੀ ਅਸੀਂ ਸਪੋਰਟ ਕਰਦੇ ਰਹੇ ਹਾਂ ਤੇ ਆਮ ਪਾਰਟੀ ਦੀ ਵੀ ਸਪੋਰਟ ਕੀਤੀ ਆ, ਪਰ ਉਹਨਾਂ ਨੇ ਕੰਮ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਇਹ ਤਾਂ ਗਰੀਬ ਬਾਰੇ ਖਿਆਲ ਰੱਖਣਾ।
ਹੁਣ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਜਿਹੜੀ ਪਾਰਟੀ ਸੱਤਾ ਵਿੱਚ ਆਊਗੀ ਉਹਨਾਂ ਤੋਂ ਤੁਸੀਂ ਕੋਟਕਪੂਰਾ ਹਲਕੇ ਦੇ ਕਿਹੜੇ ਕਿਹੜੇ ਵਿਕਾਸ ਦੀ ਉਮੀਦ ਹੈ ਵੀ ਉਹਨਾਂ ਦਾ ਵਿਕਾਸ ਕਰਵਾਇਆ ਜਾਏ?
ਹਾਂਜੀ, ਸਾਰੇ ਕਿਵੇਂ ਆਪਾਂ ਸੜਕਾਂ ਵਗੈਰਾ ਹੋਰ ਆ ਕੁਛ ਵੀ, ਉਹ ਤਾਂ ਵੈਸੇ ਵਧੀਆ ਹੈ, ਠੀਕ ਹੈ। ਕੋਈ ਹੋਰ ਕਿਹੜੇ ਕੰਮ ਹੋਣ ਵਾਲੇ ਆ ਗਰੀਬਾਂ ਦੇ, ਉਹ ਫਿਰ ਮਕਾਨ ਬਣਨ ਵਾਲੇ ਬਹੁਤ ਪਏ ਆ ਗਰੀਬ ਬੰਦਿਆਂ ਦੇ, ਕਈ ਕਿਵੇਂ ਝੁੱਗੀਆਂ 'ਚ ਰਹਿੰਦੇ ਆ, ਉਹਨਾਂ ਦੀਆਂ ਵੋਟਾਂ ਹੋਣਗੀਆਂ, ਰਾਸ਼ਨ ਕਾਰਡ ਹੋਣਗੇ, ਉਹਨਾਂ ਨੂੰ ਦਿੱਤਾ ਜਾਵੇ ਵੀ ਕਿਵੇਂ ਉਹਨਾਂ ਦੇ ਰਾਸ਼ਨ ਕਾਰਡ ਬਣਨੇ ਚਾਹੀਦੇ ਆ, ਵੋਟ ਅਧਿਕਾਰ ਦਿੱਤਾ ਜਾਣਾ ਚਾਹੀਦਾ ਹੈ ਵੀ ਦੇਸ਼ ਵਾਸੀ ਦਾ, ਤੇ ਉਹ ਵਿਚਾਰੇ ਇਸ ਤੋਂ ਵਾਂਝੇ ਹੀ ਆ ਅਜੇ ਤੱਕ।
ਇਹ ਸੀਗੇ ਪਿੰਡ ਵਾਸੀ ਮੱਤਾ ਕਰਮਜੀਤ ਸਿੰਘ ਜੀ। ਇਹਨਾਂ ਨੇ ਆਪਣੀਆਂ ਗੱਲਾਂ ਮੀਡੀਆ ਰਾਹੀਂ ਸਰਕਾਰ ਤੱਕ ਜਿਹੜੀਆਂ ਪਹੁੰਚਦੀਆਂ ਕੀਤੀਆਂ, ਪਬਲਿਕ ਰਿਵਿਊ ਵਿੱਚ ਆਪਣੇ ਕਮੈਂਟ ਵੀ ਦਿੱਤੇ, ਨਾਲ ਆਪਣੀ ਜਿਹੜੀ ਮਦਦ ਦੀ ਗੁਹਾਰ ਵੀ ਲਗਾਈ ਹੈ। ਤੇ ਮੈਂ ਚਾਹੁੰਦਾ ਵੀ ਇਹਨਾਂ ਦੀ ਮਦਦ ਤੇ ਵੀ ਜਿਹੜਾ ਹੈਗਾ ਗੌਰ ਹੋਣਾ ਚਾਹੀਦਾ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਹਮਦਰਦ ਟੀਵੀ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.